ਲਓ ਜੀ, ਸ਼ਾਮ ਦੇ 5:30 ਹੋ ਚੁੱਕੇ ਆ ਤੇ ਆਪਾਂ ਹੋ ਗਏ ਆ ਰੈਡੀ, ਕਿਉਂਕਿ ਸਾਨੂੰ ਜ਼ਰੂਰੀ ਕੰਮ ਪੈ ਗਿਆ, ਜਿਸ ਕਰਕੇ ਸਾਨੂੰ ਹੁਣ ਨੇਰੇ ਵੀ ਜਾਣਾ ਪੈਣਾ ਵਾ। ਤੇ ਕੱਪੜੇ ਆਪਾਂ ਪਾ ਲਿਆ ਇੱਕ ਇੱਕ ਸੂਟ ਤੇ ਮੈਂ ਹੋ ਗਈ ਆ ਰੈਡੀ ਤੇ ਅਜੇ ਲਵ ਦੇ ਪਾਪਾ ਰੈਡੀ ਹੋਣ ਡੇ ਆ। ਸਾਨੂੰ ਕਾਫੀ ਹਨੇਰਾ ਹੋ ਜਾਣਾ, ਸ਼ਾਮਾਂ ਬਹੁਤ ਜ਼ਿਆਦਾ ਪੈ ਗਈਆਂ ਵਾ ਤੇ ਪਰਸਨਲ ਕੰਮ ਪੈ ਗਿਆ ਜਿਹੜਾ ਹੁਣ ਸਾਨੂੰ ਜਾਣਾ ਪਊਗਾ। ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਤੇ ਉਹ ਵੀ ਤੁਹਾਨੂੰ ਦੱਸਾਂਗੇ ਕਿਹੜਾ ਕੰਮ ਪਿਆ ਸੀ, ਤੇ ਜੋ ਲਾਸਟ ਤੱਕ ਦੇਖਿਓ। ਤੇ ਉੱਧਰ ਦੇਖੋ, ਮੈਂ ਪਰਸ ਪੁਰਸ ਵਗੈਰਾ ਰੱਖ ਲਿਆ, ਕੱਪੜੇ ਪਾ ਲਏ ਤੇ ਬਾਕੀ ਹੁਣ ਲਵ ਤੇ ਦਿਲ ਨੂੰ ਘਰ ਛੱਡ ਚੱਲੀ ਆ ਤੇ ਮੈਂ ਤੇ ਲਵ ਦੇ ਪਾਪਾ ਜਾਵਾਂਗੇ, ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਜਾਣਾ, ਸਾਨੂੰ ਬਟਾਲੇ ਪਹੁੰਚਣਾ ਵਾ। ਤੇ ਚਲੋ ਚੱਲਦੇ ਆ ਫਿਰ। ਲਓ ਜੀ, Hospital ਅਸੀਂ ਪਹੁੰਚ ਚੁੱਕੇ ਹਾਂ ਤੇ ਰਾਹ ਦੇ ਵਿੱਚ ਮੈਂ ਇਸ ਕਰਕੇ ਵੀਡੀਓ ਨਹੀਂ ਬਣਾਈ ਕਿ ਬਹੁਤ ਜ਼ਿਆਦਾ ਹਨੇਰਾ ਸੀ, ਠੰਡ ਵੀ ਬਹੁਤ ਜ਼ਿਆਦਾ ਸੀ। ਤੇ ਹੁਣ ਅਸੀਂ ਜਾ ਰਹੇ ਹਾਂ ਬਾਜ਼ਾਰ, ਅਵੀ ਭਾਜੀ ਵੀ ਆਏ ਹੋਏ ਨੇ ਤੇ ਆਪਾਂ ਹੁਣ ਬਾਜ਼ਾਰ ਚੱਲਾਂਗੇ, ਜ਼ਰੂਰੀ ਕੰਮ ਆ। ਦੇਖ ਸਕਦੇ ਜੇ, ਵੇਖੋ ਕਿੰਨੇ ਜ਼ਿਆਦਾ ਹਨੇਰੇ ਨਾਲ Hospital ਸਾਰਾ ਖਾਲੀ ਪਿਆ ਵਾ ਤੇ ਭੈਣ ਜੀ ਨੂੰ ਐਡਮਿਟ ਕਰਵਾਇਆ ਹੋਇਆ ਵਾ। ਤੇ ਵੇਖੋ ਕਿੰਨਾ ਹਨੇਰਾ ਹਨੇਰਾ, ਮਤਲਬ ਟ੍ਰੈਫਿਕ ਵੀ ਬਹੁਤ ਜ਼ਿਆਦਾ ਘੱਟ ਆ ਹਨੇਰੇ ਕਾਰਨ। ਤੇ ਅਸੀਂ ਆਏ ਹੋਏ। ਤੋ ਹੁਣ ਆਪਾਂ ਆਏ ਆ ਚਾਹ ਲੈਣ ਵਾਸਤੇ, ਟਾਈਮ ਕਾਫੀ ਹੋ ਗਿਆ ਤੇ ਚਾਹ ਸਾਡੀ ਬਣਦੀ ਪਈ ਆ। ਤੇ ਚਾਹ ਪਾਣੀ ਸਾਰਿਆਂ ਨੇ ਪੀ ਲਿਆ ਤੇ ਹੁਣ ਤੁਹਾਨੂੰ ਕਰਾਂਗੇ ਗੁੱਡ ਨਾਈਟ, ਮਿਲਾਂਗੇ ਮਾਰਨਿੰਗ ਟਾਈਮ। ਗਿਆ 7 ਵੱਜ ਗਏ ਨੇ। Good morning. 7 ਵੱਜ ਗਏ। ਸਭ ਖਾਲੀ ਖਾਲੀ Hospital. ਮੈਂ ਜੇ ਸਭ ਖਾਲੀ ਖਾਲੀ Hospital. ਚਾਹ ਵਾਲਾ ਸੁੱਤਾ ਹੋਵੇ ਤਾਂ ਉਹਨੂੰ ਨਹੀਂ ਪਤਾ ਮਰੀਜ਼ ਆ ਜਾਂਦੇ ਸਵੇਰੇ ਸਵੇਰੇ ਉੱਠ ਕੇ ਚਾਹ ਪੀਣ। हम जा रहे हैं चाय लेने के लिए। सुबह के 7 बज चुके हैं। खुली? फिर 4 कप ही ठीक है ना? तो हम करेंगे वेट चाय के लिए।
ਟਾਈਮ ਕਿੰਨਾ ਹੋ ਗਿਆ? 7 ਵੱਜ ਗਏ ਨੇ। Good morning. 7 ਵੱਜ ਗਏ। ਸਭ ਖਾਲੀ ਖਾਲੀ Hospital. ਮੈਂ ਜੇ ਸਭ ਖਾਲੀ ਖਾਲੀ Hospital.
ਚਾਹ ਵਾਲਾ ਸੁੱਤਾ ਹੋਇਆ।
ਚਾਹ ਵਾਲਾ ਸੁੱਤਾ ਉੱਥੇ। ਚਾਹ ਵਾਲਾ ਸੁੱਤਾ ਹੋਇਆ, ਮੈਨੂੰ ਪਤਾ ਰੀਝ ਆ ਜਾਂਦੀ ਸਵੇਰੇ ਸਵੇਰੇ ਉੱਠ ਕੇ ਚਾਹ ਪੀਣੀ। हम जा रहे हैं चाय लेने के लिए। सुबह के 7 बज चुके हैं। ਖੁੱਲੀ। ਫਿਰ ਚਾਰ ਕੱਪ।
ਮੰਜਾ ਇਕੱਠਾ ਕਰ ਲਿਆ ਸੀ?
ਹਾਂਜੀ, ਹਾਂਜੀ।
ਕਰਤਾ ਜੀ।
ਆਉਂਦੀ।